ਇੱਕ ਦਿਨ ਗੁਰੂਆਂ ਦੇ ਮੈਂ ਜਦੋਂ ਦਰਸ਼ਨ ਕੀਤੇ ਤੇ ਗੁਰੂਆਂ ਨੇ ਮੈਨੂੰ ਇਹ ਅਸ਼ੀਰਵਾਦ ਦਿੱਤਾ, ਕਰਨੈਲ ਸਿਆਂ ਤੂੰ ਕਹਿੰਦੇ ਮੇਰੇ ਦਰਸ਼ਨ ਤੇ ਮੇਰੇ ਮਨ ਨੂੰ ਜਿੱਤਿਆ। ਬਾਬਾ ਜੀ ਨੂੰ ਕਹਿਣ ਲੱਗੇ ਨਾ, ਕਹਿੰਦੇ ਕਰਨੈਲ ਸਿਆਂ ਤੂੰ ਕਹਿੰਦੇ ਮੈਨੂੰ ਤੇ ਮੇਰੇ ਮਨ ਨੂੰ ਜਿੱਤਿਆ ਤੇ ਅੱਜ ਮੈਂ ਤੈਨੂੰ ਅਸ਼ੀਰਵਾਦ ਦਿੰਦਾ। ਕਹਿਣ ਲੱਗੇ ਅੱਜ ਮੈਂ ਤੈਨੂੰ ਅਸ਼ੀਰਵਾਦ ਦਿੰਦਾ ਤੇ ਕਹਿੰਦੇ ਅੱਜ ਵੀ ਅਸ਼ੀਰਵਾਦ। ਤੇ ਜਦੋਂ ਗੁਰੂਆਂ ਨੇ ਕਿਹਾ ਦੀ ਗੱਲ ਧਿਆਨ ਨਾਲ ਸੁਣੀ, ਗੁਰੂ ਲੋਕ ਕਹਿੰਦੇ, ਇਹ ਕਹਿੰਦੇ ਜੋ ਚੰਦਨ ਕੋਲੇ ਵਸਦੇ ਨੇ, ਚੰਦਨ ਕੋਲੇ ਵਸਦੇ ਨੇ, ਚੰਦਨ ਕੋਲੇ ਵਸਦੇ ਨੇ, ਜੋ ਚੰਦਨ ਕੋਲੇ ਵਸਦੇ। ਹਾਂ, ਮੇਰੀ ਅੱਗੇ ਬਚਨ ਨੂੰ ਚੇਤਾ ਰੱਖੀ। ਤਾਂ ਕਹਿਣ ਲੱਗੇ ਮੈਨੂੰ ਉਹਨਾਂ ਨੇ ਅਸ਼ੀਰਵਾਦ ਦਿੱਤਾ। ਉਸ ਟਾਈਮ ਤੇ ਕਹਿੰਦੇ ਮੈਨੂੰ ਯਕੀਨ ਨਾ ਆਇਆ। ਸਾਹਮਣੇ ਲੜ ਕੇ ਬੜੀ ਪ੍ਰੇਮ ਤੇ ਸ਼ਰਧਾ ਨਾਲ ਮਨਾਉਂਦੇ ਆ, ਕਿਉਂਕਿ ਸ਼ਰਧਾ ਵਿੱਚ, ਪ੍ਰੇਮ ਵਿੱਚ ਰੱਬ ਹੈ ਭਾਈ। ਜਦੋਂ ਪ੍ਰੇਮ ਨਾਲ ਅਸੀਂ ਸੇਵਾ ਕਰਦੇ ਹਾਂ ਤੇ ਪ੍ਰੇਮ ਨਾਲ ਅਸੀਂ ਗੁਰੂ ਚਰਨਾਂ ਦੀ ਹਾਜ਼ਰੀ ਭਰਦੇ ਹਾਂ ਤੇ ਫਿਰ ਉਹ ਗੁਰੂ ਸਾਡੇ ਤੇ ਫਿਰ ਮਿਹਰਬਾਨ ਐਸਾ ਹੁੰਦਾ ਹੈ, ਐਸੀ ਕਿਰਪਾ ਕਰਦਾ ਹੈ ਕਿ ਆਪਣੇ ਜਿਹੜਾ ਦਰ ਤੇ ਆਵੇ ਉਹਨੂੰ ਖਾਲੀ ਨਹੀਂ ਮੋੜਦਾ। ਇਹ ਗੱਲ ਯਾਦ ਰੱਖਿਓ, ਜਿਹੜੀਆਂ ਸੰਗਤਾਂ ਬੈਠੀਆਂ ਉਹਨਾਂ ਦੇ ਬਚਨ ਉਹਨਾਂ ਦਾ ਤੇ ਕਹਿੰਦੇ ਹੁੰਦੇ ਸੀ ਮੁੜ ਤੋਂ ਸਰਵਾ ਕਰਨੀ ਹੈ ਧਰਤੀ ਸਮਝ ਕੇ ਕਹਿੰਦੇ ਮਹਾਂਪੁਰਸ਼ ਗੁਰੂ ਨੇ ਜਿਹੜਾ ਬਚਨ ਸੁਣਾਉਣਗੇ ਨਾ, ਉਹ ਬਚਨ ਕਹਿੰਦੇ ਮਨ ਵਿੱਚ ਵਸ ਜੂਗਾ। ਖਾਲੀ ਕੋਈ ਵੀ ਤੱਕ ਕੇ ਵੇਖ ਲਾ ਤੂੰ ਵੀ, ਇੱਕ ਦਿਨ ਤੱਕ ਕੇ ਵੇਖ ਲਾ ਤੂੰ ਵੀ, ਤੱਕ ਕੇ ਵੇਖ ਲਾ ਤੂੰ ਵੀ, ਬੰਦਿਆ ਤੱਕ ਕੇ ਵੇਖ ਲਾ ਤੂੰ ਵੀ, ਤੱਕ ਕੇ ਵੇਖ ਲਾ। ਸੁਣਾਉਣੀ ਹੈ ਮਹਾਂਪੁਰਸ਼ਾਂ ਦੀ ਬੰਦਗੀ ਦੀਆਂ ਗੱਲਾਂ ਸੁਣਨੀ। ਕਹਿੰਦੇ ਲੱਗ ਗਈ ਨਜ਼ਰ, ਮੈਂ ਆ ਗਿਆ ਉਸ ਟਾਈਮ ਜਿੱਥੇ ਤੁਸੀਂ ਬੈਠੇ ਹੋ। ਤੇ ਇੱਥੇ ਉਹਨਾਂ ਨੇ ਕਿਹਾ ਕਿ ਆਹੀ ਸਮਾਂ ਹੈ, ਆਹੀ ਟਾਈਮ ਹੈ, ਆਹੀ ਵਕਤ। ਕੋਈ ਵੀ ਮੁੜਿਆ ਨੀ ਖਾਲੀ, ਕੋਈ ਵੀ ਮੁੜਿਆ ਨੀ, ਉਹ ਖਾਲੀ ਕੋਈ ਵੀ ਮੁੜਿਆ ਨੀ, ਖਾਲੀ ਕੋਈ ਵੀ ਮੁੜਿਆ ਨੀ, ਖਾਲੀ ਕੋਈ ਵੀ ਮੁੜਿਆ।
ਆਉਂਦੇ ਆ, ਜਿੱਥੇ ਦਰਸ਼ਨ ਕਰਨ ਵਾਲੇ ਆਉਂਦੇ ਆ ਸੰਗਤਾਂ ਦੇ, ਉੱਥੇ ਨਾਲ ਚੋਰ ਵੀ ਆਏ ਵੇ ਆ। ਉਹਨਾਂ ਨੂੰ ਵੀ ਮੈਂ ਵਾਰਨਿੰਗ ਦਿੰਦਾ ਕਿ ਭਾਈ ਜੇ ਫੜੇ ਗਏ ਤਾਂ ਸੇਵਾ ਹੋਵੇਗੀ। ਇਸ ਕਰਕੇ ਲੰਗਰ ਪ੍ਰਸ਼ਾਦਾ ਛਕੋ ਤੇ ਕਿਤੇ ਹੋਰ ਇਹ ਕੰਮ ਕਰਨ ਦੀ ਕੋਸ਼ਿਸ਼ ਕਰਿਓ। ਨਾਲ ਹੀ ਸੰਗਤਾਂ ਦੇ ਚਰਨਾਂ ਵਿੱਚ ਮੈਂ ਬੇਨਤੀ ਕਰਦੇ ਹਾਂ ਕਿ ਜਿੱਥੋਂ ਤਾਈਂ ਵੀ ਸੰਗਤਾਂ ਨੂੰ ਆਵਾਜ਼ ਪਹੁੰਚ ਗਈ, ਬਹੁਤ ਥੋੜੇ ਸਮੇਂ ਦੇ ਵਿੱਚ ਦਇਆ ਅਤੇ ਸ਼ਾਂਤੀ ਦੇ ਸਾਗਰ।
ਇਸ ਬਾਬਾ ਜੀ ਦੇ ਨਾਲ ਮੈਂ ਸੋਚਿਆ ਨਹੀਂ ਸੀ ਵੀ ਅੱਜ ਹੀ ਜਾਣਾ ਸੀ, ਤਾਂ ਕੋਈ ਤਿਆਰੀ ਨਹੀਂ ਸੀ ਕੀਤੀ। ਫਿਰ ਮੈਂ ਘਰ ਫੋਨ ਕੀਤਾ ਵਾਈਫ ਨੂੰ, ਕਹਿੰਦੀ ਸੱਤ ਵਜੇ ਵਾ ਕੋਈ। ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ। ਪੰਜ ਪੰਨਿਆ ਸ਼ਬਦ ਲੀਕਾ, ਆਨਾਜ ਮਕੋ ਸਤ ਕੀਕਾ। ਪੰਨਿਆ ਸ਼ਬਦ ਕੀਕਾ, ਆਨਾਜ ਮਕੋ ਸਤ ਕੀਕਾ।